ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਮਪੁਰ ਫੂਲ ਮੰਡੀ 'ਚ ਇੱਕ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਉੱਪਰ ਤਿੱਖੇ ਨਿਸ਼ਾਨੇ ਸਾਧੇ। ਇਸ ਮੌਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਪਾਈਆਂ ਗਈਆਂ ਬੱਸਾਂ ਅਤੇ ਹੋਟਲ ਨੂੰ ਲੈ ਕੇ ਤੰਜ ਕੱਸਦਿਆਂ ਕਿਹਾ ਕਿ ਖੇਤੀਬਾੜੀ ਵਿੱਚ ਇੰਨੇ ਹੋਟਲ ਅਤੇ ਬੱਸਾਂ ਕਿਵੇਂ ਪੈਂਦੀਆਂ ਹਨ, ਉਹ ਵੀ ਉਹਨਾਂ ਨੂੰ ਗੁਣ ਦੱਸਣ। ਬਿਕਰਮ ਸਿੰਘ ਮਜੀਠੀਆ ਨੂੰ ਵੀ ਲੈ ਕੇ ਉਹਨਾਂ ਨੇ ਕਾਫੀ ਤਿੱਖੇ ਨਿਸ਼ਾਨੇ ਸਾਧੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ।
ਯਾਰ ਸੁਖਬੀਰ ਸਿਆਂ, ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ, ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ। ਚਲ ਤੁਹਾਡੀਆਂ ਚਾਰ ਪੰਜ ਸੌ ਬਣ ਗਈਆਂ, ਸਾਡੀਆਂ ਪੰਜ ਦਸ ਮਿੰਨੀ ਬਣ ਜਾਣਗੀਆਂ। ਚਲ ਜ਼ਮੀਨ ਘੱਟ ਆ ਸਾਡੇ ਕੋਲੇ, ਸਾਨੂੰ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ, ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ। ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ, ਇੱਕ ਧੀ ਦਾ ਖਰਚਾ ਨਹੀਂ ਲਹਿੰਦਾ ਸਾਰੀ ਉਮਰ, ਕਬੀਲਦਾਰੀ 'ਚ ਹੀ ਵੜ ਜਾਂਦੇ ਵਿੱਚ ਹੀ ਪੈਸੇ। ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ। ਇੱਥੋਂ ਤਾਂ ਸਿੱਧੇ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇ ਬਹੁਤ ਕਮਾਲ ਦੀ ਸੇਵਾ ਕੀਤੀ ਹੈ ਜੀ, ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ। ਉਹ ਸੇਵਾ 'ਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਢਾਬੇ, ਵੱਡੇ ਵੱਡੇ ਬੱਸਾਂ, ਵੱਡੇ ਵੱਡੇ ਉਹ ਪਹਾੜਾਂ 'ਚ, ਉਧਰ ਅਮਰੀਕੇ, ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ। ਸੇਵਾ ਬਹੁਤ ਜ਼ਿਆਦਾ ਕੀਤੀ ਨੇ, ਦਿਲੋਂ ਕੀਤੀ ਹੈ ਸੇਵਾ। ਮਾਤਾ ਦੇ ਭੋਗ ਤੇ ਮੁਕਤਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ, ਸੇਵਾ ਕਰਨਗੇ। ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ, ਉਹ ਵੀ ਨਹੀਂ ਸਰਿਆ। ਸੇਵਾ ਨਿਚੋੜ ਕੇ ਖਾ ਗਏ ਪੰਜਾਬ ਨੂੰ। ਕਦੇ ਜੋਕਾਂ ਸੇਵਾ ਕਰਦੀ ਦੇਖੀ ਨਾ? ਜੋਕਾਂ ਤਾਂ ਖੂਨ ਹੀ ਪੀਣਾ ਆਉਂਦਾ ਹੁੰਦਾ ਬਸ ਕੱਲਾ। ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ? ਸੁੱਕ ਵਿਛਾਉਣੀ ਵਿਛਾਉਣੀ ਪੈਂਦੀ ਹੈ ਥੱਲੇ ਵੀ ਯਾਰ, ਚਿਚੜੀਆਂ ਯਾਰ ਬਹੁਤ ਤੰਗ ਕਰਦੀਆਂ ਮੈਂ ਸਾਨੂੰ। ਬਸ ਲਾਈ ਜੋ ਇਲਜ਼ਾਮ, ਜੋ ਮਰਜ਼ੀ ਬੋਲੀ ਜਾਓ, ਸੌ ਝੂਠ ਦਾ ਇੱਕ ਸੱਚ ਬਣਾ ਲਾਂਗੇ, ਬੋਲੀ ਜਾਓ, ਪਰ ਲੋਕਾਂ ਨੂੰ ਸਾਰਾ ਪਤਾ ਹੀ, ਪਬਲਿਕ ਸਭ ਜਾਣਦੀ ਹੈ। ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ, ਸੱਚੇ ਦਿਲੋਂ ਪੰਜਾਬ ਦੇ ਹੱਕਾਂ 'ਚ, ਲੋਕਾਂ ਦੇ ਹੱਕਾਂ ਵਾਸਤੇ ਲੱਗਿਆ, ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰੇ ਟੀਮ ਦਾ ਹੌਸਲਾ ਵਧਾ ਦਿਓ। ਬਹੁਤ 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 ਧੰਨਵਾਦ ਤੁਹਾਡਾ। ਕਦੇ ਵੱਡੇ ਗਰਾਊਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ। ਇਹ ਤਾਂ ਹਜੇ ਟ੍ਰੇਲਰ ਜਿਹਾ ਹੀ ਹੈ, ਹਜੇ ਤਾਂ ਬਹੁਤ ਕੁਝ ਪਿਆ ਮੇਰੇ ਕੋਲ, ਤਾਂ ਸਮਾਨ ਹੀ ਬਾਹਲਾ ਪਿਆ ਇਹਨਾਂ ਦਾ।
ਤਾਂ ਤਾਂ ਡਰਦੇ ਨੇ। ਤਾਂ ਇੱਕ ਗੱਲ ਮੈਨੂੰ ਥੋੜੀ ਜੀ ਸਕੂਨ ਵੀ ਦਿੰਦੀ ਹੈ, ਕਈ ਵਾਰੀ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ, ਜਿਹੜੇ ਮਰਜ਼ੀ ਲੀਡਰ ਮੂਰੇ, ਮਲੂਕੇ ਮੂਰੇ, ਕਾਂਗੜ ਮੂਰੇ, ਭੱਠਲ ਮੂਰੇ, ਭੂੰਦੜ ਮੂਰੇ, ਢੀਂਡਸੇ ਮੂਰੇ, ਬਾਦਲ ਮੂਰੇ, ਚੰਦੂ ਮਾਰੇ ਮੂਰੇ, ਚਾਹੇ ਆਪਣਾ ਕੈਪਟਨ ਮੂਰੇ, ਜਿਹੜੇ ਵੀ ਹੈਗੇ ਜਿੰਨੇ, ਇਹਨਾਂ ਦੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਵੀ ਭਗਵੰਤ ਮਾਨ ਨੇ ਨਾ। ਮੈਂ ਤੁਹਾਨੂੰ ਕੀ ਕਹਿਣਾ ਯਾਰ, ਤੂੰ ਡਰਦੇ ਕਿਉਂ ਮੈਥੋਂ? ਉਹ ਨਾ ਯਾਰ, ਉਹਦੀ ਗੱਲ ਨਾ ਕਰੋ, ਬੰਦਾ ਭਾਲਦਾ ਫਿਰਦਾ ਯਾਰ। ਲੈ ਦੱਸੋ ਯਾਰ, ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਜਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਢ ਦਿਓ। ਮੈਂ ਕਿਹਾ ਕੀ ਗੱਲ, ਚਮਰੌਦ ਦਾ ਕਿੱਲਾ ਜਿੱਤ ਕੇ ਆਇਆ, ਬੈਰ ਕੱਢ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਸੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ ਯਾਰ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ। ਲੈ ਦੱਸ, ਭੂਆ ਦੇ ਪਿੰਡ ਆਏ ਆ। ਉਹ ਤਾਂ ਫਿਰ ਉਹੀ ਮਿਲੂ ਜਿਹੜਾ ਬਈ ਉੱਥੇ ਬਾਕੀਆਂ ਨੂੰ ਮਿਲਦਾ ਆ। ਸਾਰੇ ਹੀ ਲੱਗ ਗਏ ਉਹਦੇ ਨਾਲ, ਉਹਦੇ ਹੱਕ 'ਚ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ, ਸਾਰੇ। ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ, ਕਹਿੰਦੇ ਗਲਤ ਬੋਲੀ ਜਾਣਾ ਓਏ, ਉਹ ਤੈਂ ਤੈਂ ਵੀ ਕੀਤਾ ਸੀ। ਕਹਿੰਦਾ ਅੱਛਾ, ਕਹਿੰਦਾ ਆਪਾਂ ਮਾਫੀ ਮੰਗ ਲੈਣਾ। ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਜੀ। ਲੈ ਹੱਦ ਹੈ ਯਾਰ, ਮੁੱਕਰਨਾ ਵੀ ਨਹੀਂ ਆਉਂਦਾ। ਕੈਪਟਨ ਅਮਰਿੰਦਰ ਕਹੀ ਨਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਬਾਜਵਾ ਲਾਲ ਪੱਗ ਬੰਨ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨੇ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ, ਇਹਦੇ ਪਾ ਕੇ ਰੱਸਾ ਸੀਆਈਏ ਤਰਨ ਤਾਰਨ ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਨੂੰ। ਲੈ ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਇਹੀ ਮਨੁੱਖ ਰਹਿ ਗਿਆ, ਇਸ ਤਾਂ ਡੰਗਰੀ ਆ, ਸਾਡਾ ਕੋਈ ਅਧਿਕਾਰ ਨਹੀਂ, ਇਹੀ ਰਹਿ ਗਏ ਮਨੁੱਖ ਬਸ ਇਕੱਲੇ। ਫਿਕਰ ਨਾ ਕਰਿਓ ਤੁਸੀਂ। ਆ ਪੋਸਟਰ ਪੂਸਟਰ ਜੇ ਜਾਂ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ, ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ, ਤੁਹਾਡਾ ਕੋਈ ਕੰਮ ਨਹੀਂ। ਇੱਧਰ ਇੱਧਰੋਂ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ। ਤੁਸੀਂ ਤੁਸੀਂ ਸਾਥ ਦੇ ਦਿਓ ਬਸ।